ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣਾ, ਸਭਨਾ ਨੋ ਕਰ ਦਾਨ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਸਾਲ ਵੀ ਆਪਾਂ ਮਾਘ ਮਹੀਨੇ ਵਿੱਚ ਭਜਨ ਬੰਦਗੀ ਕੀਤੀ ਸੀ ਅਤੇ ਬਹੁਤ ਸਾਰੇ ਗੁਰਮੁਖ ਪਿਆਰਿਆਂ ਨੂੰ ਸਤਿਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਦੇ ਕਈ ਤਰੀਕਿਆਂ ਨਾਲ ਦਰਸ਼ਨ ਹੋਏ ਸਨ। ਕੈਨੇਡਾ ਦੇ ਇੱਕ ਪਰਿਵਾਰ ਦੇ ਘਰੋਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਉੱਠ ਕੇ ਇੱਕ ਗੁਰਦੁਆਰਾ ਸਾਹਿਬ ਵਿੱਚ ਜਾ ਸਮਾਈ ਸੀ, ਪਰ ਇਹ ਸਾਰਾ ਭੋਲੀ ਭਾਲੀ ਭਗਤੀ ਨਾਲ ਅਤੇ ਅਚਾਨਕ ਹੀ ਹੋਇਆ ਸੀ। ਇਸ ਸਾਲ ਵੀ ਦੇਖਦੇ ਹਾਂ ਕਿ ਕਿਸ ਕਿਸ ਨਾਲ ਕੀ ਕੀ ਵਾਪਰਦਾ ਹੈ। ਸੰਗਤ ਜੀ, ਇਸ ਸਾਲ